ਲਓ ਜੀ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦਾ ਗੀਤ, ਗਏ ਨਿਕਲ ਲਾਹੌਰੋਂ ਜੀ ਸੂਰਮੇ ਜਲਦੀ ਭੇਸ ਵਟਾ ਕੇ। ਪਿਆਰੀ ਸਾਧ ਸੰਗਤ ਜੀਓ, ਹਰ ਇੱਕ ਭਾਈ ਨੇ ਸੁਣਨਾ ਜੀ, ਬਹੁਤ ਹੀ ਸੋਹਣੀ ਚੀਜ਼ ਇਹ, ਕਿਸੇ ਨੇ ਸੁਣਿਆ ਜਾਂ ਨਾ ਸੁਣਿਆ, ਬਹੁਤ ਹੀ ਸੋਹਣੀ ਚੀਜ਼ ਆਪ ਜੀ ਦੇ ਕੀਮਤੀ ਚਰਨਾਂ ਦੇ ਵਿੱਚ ਪੰਜਾਬ ਦੇ ਸਾਰੇ ਨਰ ਤੇ ਨਾਰੀ ਲਈ ਪੇਸ਼ ਕਰਨ ਜਾ ਰਿਹਾ ਜੀ ਗੁਰਮੀਤ ਯਮਲਾ। ਲਓ ਜੀ, ਪੇਸ਼ ਹੈ ਦੋ ਗੀਤ ਤੁਹਾਡੀ ਕੀਮਤੀ ਚਰਨਾਂ ਦੇ ਵਿੱਚ, ਸਭ ਨੇ ਸਤਿਕਾਰ ਨਾਲ ਸੁਣਨਾ ਜੀ। ਲਓ ਜੀ, ਪੇਸ਼ ਹੈ ਪਹਿਲਾ ਗੀਤ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ। ਇੱਕ ਕਮਰੇ ਅੰਦਰ ਜੀ ਕੀਤੀ ਭਗਤ ਸਿੰਘ ਨੇ ਤੇਜ਼ੀ, ਇੱਕ ਹੈਟ ਪਹਿਨ ਕੇ ਜੀ ਬਣ ਗਿਆ 1 ਨੰਬਰ ਅੰਗਰੇਜ਼ੀ। ਜਿਉਂ ਜਾਨੀ ਤੁਰ ਗਿਆ ਸੀ ਰਾਤੀਂ ਮਹਿਕਦੇ ਵਰਸ ਕਿਆ ਕੇ, ਗਏ ਨਿਕਲ ਲਾਹੌਰੋਂ ਜੀ ਸੂਰਮੇ ਜਲਦੀ ਭੇਸ ਵਟਾ ਕੇ, ਗਏ ਨਿਕਲ ਲਾਹੌਰੋਂ ਜੀ ਸੂਰਮੇ ਜਲਦੀ ਭੇਸ ਵਟਾ ਕੇ। ਫੇਰ ਰਾਜਗੁਰੂ ਤੇ ਚੰਦਰ ਸ਼ੇਖਰ ਗਏ ਇਕੱਲੇ, ਕੋਈ ਹੱਥ ਨਹੀਂ ਆਇਆ ਸੀ, ਕੀਤੇ ਪੁਲਿਸ ਬਥੇਰੇ ਹੱਲੇ। ਸੁਖਦੇਵ ਗੋਪਾਲਾ ਜੀ ਤੁਰ ਗਏ ਘੱਟਾ ਅੱਖਾਂ ਵਿੱਚ ਪਾ ਕੇ, ਗਏ ਨਿਕਲ ਲਾਹੌਰੋਂ ਜੀ ਸੂਰਮੇ ਜਲਦੀ ਭੇਸ ਵਟਾ ਕੇ। ਫੇਰ ਦੁਰਗਾ ਦੇਵੀ ਨੂੰ ਵੀਰ, ਫੇਰ ਦੁਰਗਾ ਦੇ ਇੱਕ ਰਸ਼ਕੇ ਵਾਲੇ ਨੂੰ ਭਗਤ ਸਿੰਘ ਨੇ ਆਪਣੇ ਕੋਲ ਬੁਲਾਇਆ। ਆ ਦੁਰਗਾ ਦੇਵੀ ਨੂੰ ਵੀਰ ਨੋ ਟੇਸਣ ਦੇ ਵੱਲ ਧਿਆਇਆ। ਇੱਕ ਕੋਲੇ ਬੱਚਾ ਸੀ, ਕਿਸੇ ਨੇ ਪੁੱਛਿਆ ਨਹੀਂ ਬੁਲਾ ਕੇ, ਗਏ ਨਿਕਲ ਲਾਹੌਰੋਂ ਜੀ ਸੂਰਮੇ ਜਲਦੀ ਭੇਸ ਵਟਾ ਕੇ। ਫੇਰ ਦੁਰਗਾ ਦੇਵੀ ਨੇ ਬਦਲ ਕੇ ਹੋਰ ਪੋਸ਼ਾਕਾਂ ਪਾਈਆਂ, ਲਾ ਸੁਰਖੀ ਪਾਊਡਰ ਜੀ ਪਿੱਛੇ ਗੁੱਤਾਂ ਦੋ ਲਮਕਾਈਆਂ, ਲਾ ਸੁਰਖੀ ਪਾਊਡਰ ਜੀ ਪਿੱਛੇ ਗੁੱਤਾਂ ਦੋ ਲਮਕਾਈਆਂ। ਪੈਰਾਂ ਵਿੱਚ ਸੈਂਡਲ ਸੀ ਸੁਖ ਸਹਿ ਦਾ ਸੈਬਰ ਲਾ ਕੇ, ਗਏ ਨਿਕਲ ਲਾਹੌਰੋਂ ਜੀ ਸੂਰਮੇ ਜਲਦੀ ਭੇਸ ਵਟਾ ਕੇ। ਤੁਰ ਪਈ ਲਾਹੌਰੋਂ ਸੀ ਕਰਕੇ ਹਾਂਸੀ ਹਾਂਸੀ, ਦਿਨ ਚੜ੍ਹਦੇ ਨੂੰ ਪਹੁੰਚੀ ਰਿਆਸਤ ਦੇ ਟੇਸਣ ਝਾਂਸੀ। ਸਭ ਇਕੱਠੇ ਹੋ ਗਏ ਓਏ ਜੋਗੀਆ ਵਿੱਚ ਝਾਂਸੀ ਦੇ ਜਾ ਕੇ, ਗਏ ਨਿਕਲ ਲਾਹੌਰੋਂ ਜੀ ਸੂਰਮੇ ਜਲਦੀ ਭੇਸ ਵਟਾ ਕੇ, ਗਏ ਨਿਕਲ ਲਾਹੌਰੋਂ ਜੀ ਸੰਗ ਤੇ ਸੂਰਮੇ ਜਲਦੀ ਭੇਸ ਵਟਾ ਕੇ। ਦੂਸਰਾ ਗੀਤ ਆਪ